ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਝੋਟੀਆਂ ਦਿਖਾਉਣੀਆਂ ਵਾ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਜੀ, ਵਧੀਆ ਜੀ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਜੀ, ਵਧੀਆ, ਕਿਰਪਾ ਜੀ।
ਠੀਕ ਹੈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145618।
ਠੀਕ ਹੈ ਜੀ। ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ। ਹਾਂਜੀ, ਕਰੀਏ ਵੀਰ ਜੀ।
ਆ ਨਗੀਨਾ ਦਿਖਾਈਏ ਪਹਿਲਾਂ ਕਿ ਜਾਂ?
ਹਾਂ, ਨਗੀਨਾ ਹੀ ਵਿਖਾ ਲਓ, ਨਗੀਨਾ ਲਿਆਂਦਾ ਜੇ ਲੱਭ ਕੇ।
ਠੀਕ ਹੈ, ਲਓ ਬਾਈ ਜੀ, ਨੀਲੀ ਰਾਵੀ ਦਾ ਨਗੀਨਾ।
ਹਾਂਜੀ, ਨਗੀਨੇ ਦੀ ਭਾਜੀ ਨਗੀਨਾ ਲਿਆਂਦਾ ਤੇ ਆਪਣੀ ਵੱਲੋਂ ਬੜੇ ਸ਼ੌਂਕ ਨਾਲ ਸੀ ਨਗੀਨੇ ਦੀ ਥੋੜੀ ਜਿਹੀ, ਚਲੋ ਕੰਮ ਬੱਚਾ ਮਰ ਗਿਆ ਝੋਟੀ ਦਾ।
ਅੱਛਾ ਅੱਛਾ ਅੱਛਾ, ਉਹ ਮਾੜਾ ਹੋ ਗਿਆ।
ਹਾਂਜੀ, ਉਹ ਚਲੋ ਲੱਗ ਗਿਆ ਥੋੜਾ ਜਿਹਾ ਲੇਸ, ਨਹੀਂ ਤੇ ਝੋਟੀ ਬੜੇ ਰੁਪਈਆਂ ਦੀ ਸੀ।
ਹਾਂ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਭਾਜੀ, ਕੱਦ ਕਾਠ ਵੀ ਚੰਗਾ ਵਾ ਤੇ ਪਿਓਰ ਨੀਲੀ ਰਾਵੀ।
ਇਹ ਵੀਰ ਜੀ ਝੋਟੀ ਸੂਈ ਨੂੰ ਸਾਰੇ ਨਾ ਅਜੇ ਤਕਰੀਬਨ ਮੰਨ ਲਓ ਵੀ 15 ਕੁ ਦਿਨ ਹੋਏ ਆ ਤੇ ਇਹਦਾ ਬੱਚਾ ਗਿਆ ਜੀ ਮਰ।
ਅੱਛਾ ਜੀ।
ਤੇ ਗੱਡੀ 'ਚ ਗਾੜਲੇ ਪਾਸੇ ਕੇ ਬੱਚਾ ਲਿਆਂਦਾ ਸੀ ਤੇ ਉੱਤੇ ਕਿਤੇ ਪੈਰ ਰੱਖਤਾ ਤੇ ਕੁੜੀ ਉੱਠਿਆ ਹੀ ਨਹੀਂ ਆਣ ਕੇ ਮੁੜ ਕੇ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਤੇ ਬੱਚਾ ਗਿਆ ਜੀ ਮਰ। ਅਜੇ ਝੋਟੀ ਨੇ ਮੈਲਾ ਵੀ ਮਾਰਨਾ ਜੇ, ਸਾਰਾ ਕੁਝ ਕਰਨਾ ਜੇ, ਬਿਲਕੁਲ ਤਾਜ਼ੀ ਸੂਈ ਹੈ ਝੋਟੀ ਤੇ ਮੈਲੇ ਤੇ ਆਉਣਾ ਜੇ ਅਜੇ ਝੋਟੀ ਨੇ।
ਕਿੰਨਾ ਕੁ ਚਾਹੀਦਾ ਕੋਲ ਇਸ ਟਾਈਮ ਦੁੱਧ? ਅੱਛਾ ਅੱਛਾ, ਠੀਕ ਹੈ। ਠੀਕ ਹੈ, ਠੀਕ ਹੈ ਜੀ। ਕਿੰਨਾ ਕੁ ਚਾਹੀਦਾ ਕੋਲ ਇਸ ਟਾਈਮ ਦੁੱਧ?
ਇਸ ਟਾਈਮ ਤੇ ਵੀਰ ਜੀ ਇਹ ਬੱਚੇ ਦਾ ਹੇਰਵਾ ਕਰਕੇ ਨਾ 2 ਕੁ ਦਿਨ ਮੰਨ ਲਓ ਵੀ ਇਹਨੇ ਖਰਾਬ ਕੀਤਾ, ਟੀਕੇ ਟੂਕੇ ਤੇ ਚੋਂਦੇ ਰਹੇ ਆ, ਉਹਦੇ ਕਰਕੇ ਮੰਨ ਲਓ ਵੀ ਦੁੱਧੋਂ ਘਟੀ ਆ।
ਅੱਛਾ ਜੀ।
ਇਸ ਟਾਈਮ ਮੰਨ ਲਓ ਵੀ 9 ਕਿਲੋ 8-9 ਕਿਲੋ ਦੁੱਧ ਹੋ ਗਿਆ ਹੋਊਗਾ ਝੋਟੀ ਨੇ, ਨਹੀਂ ਤੇ ਹੁਣ 12-13 ਕਿਲੋ ਦੁੱਧ ਕਰ ਜਾਣਾ ਇਹ।
ਠੀਕ ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਤੇ ਖੋਲ ਕੇ ਵਿਖਾ ਝੋਟੀ।
ਖੋਲੋ ਬਾਈ ਜੀ ਫਿਰ। ਲਓ ਬਾਈ ਜੀ, ਇਹ ਕਿੰਨਵਾਂ ਸੂਆ ਸੂਈ?
ਬਾਕੀ ਹੈ ਵੇਖ ਲਓ, ਤੋਹਫਾ ਹੀ ਲੱਭ ਕੇ ਲਿਆਂਦਾ ਸੀ ਜੇ।
ਲਓ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੇ।
ਸੂਆ ਵੀਰ ਜੀ ਦੂਜਾ ਸੂਈ ਜੇ ਤੇ ਦੁੱਧ ਕੋਈ ਨਹੀਂ ਕਰ ਜੂਗੀ ਫੇਰ ਮੰਨ ਲਓ 12 ਕਿਲੋ ਕਰ ਜੂਗੀ ਝੋਟੀ।
ਅੱਛਾ ਅੱਛਾ, ਠੀਕ ਹੈ। ਲਓ ਬਾਈ ਜੀ, ਅਡਰ ਕੁਆਲਿਟੀ ਦਾ ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੇ ਪਿੱਛੇ ਤੋਂ, ਤੇ ਬਹੁਤ ਹੀ ਜ਼ਿਆਦਾ ਚੰਗੇ ਕੱਦ ਕਾਠ ਦੀ ਆ।
ਹਾਂਜੀ।
ਤੇ ਇਸ ਟਾਈਮ ਦੂਜਾ ਜਿਹੜਾ ਸੂਆ ਸੂਈ ਆ ਤੇ ਸਿੰਗ ਸੁੰਗ ਵੀ ਬਹੁਤ ਚੰਗਾ ਵਾ ਤੇ ਅੱਖਾਂ 'ਚ ਵੀ ਮਣਕੀ ਅੱਖ ਆ ਗਈ।
ਮਣਕੀ ਅੱਖ ਆ ਗਈ।
ਠੀਕ ਹੈ ਜੀ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਚੰਗੇ ਕੱਦ ਕਾਠ ਦੀ ਆ। ਤੇ ਇਸ ਟਾਈਮ ਜਿਹੜਾ 8-9 ਲੀਟਰ ਦੁੱਧ ਬਿਲਕੁਲ ਇਹਦੇ ਕੋਲ ਤਿਆਰ ਆ।
ਨਗੀਨਾ ਹੀ ਆ ਭਾਜੀ, ਨਗੀਨਾ ਹੀ ਕਿ ਉਹ ਬੱਚਾ ਹੁੰਦਾ ਤੇ ਮੈਂ ਨਾ ਗੱਲ ਬਣ ਜਾਣੀ ਸੀ।
ਤੇ ਪਿਓਰ ਨੀਲੀ ਰਾਵੀ ਦਾ ਨਗੀਨਾ ਵਾ। ਹਾਂਜੀ ਹਾਂਜੀ।
ਤੇ 2 ਦਿਨ ਮੈਂ ਚਲੋ ਇਸ ਕਰਕੇ ਨਹੀਂ ਵੀਡੀਓ ਪਾਈ, ਮੈਂ ਕਿਹਾ ਝੋਟੀ ਚੱਲ ਸਿੱਧੀ ਸੁੱਧੀ ਹੋ ਜੇ। ਹੁਣ ਵੀਰ ਜੀ ਕੋਈ ਪਰਵਾਹ ਨਹੀਂ ਝੋਟੀ ਨੂੰ, ਏਦਾਂ ਹੀ ਮੁੱਠ ਭਾੜਾ ਪਾ ਕੇ ਤੇ ਥਾਪੀ ਮਾਰ ਕੇ ਥੱਲੇ ਬਹਿ ਜਾਓ।
ਅੱਛਾ ਅੱਛਾ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਫੇਸ ਫੂਸ ਤੇ ਬਹੁਤ ਹੀ ਜ਼ਿਆਦਾ ਪਿਆਰਾ ਵਾ।
ਹੋ ਸਕਦਾ ਨਹੀਂ ਇਸ ਤਰ੍ਹਾਂ ਹੀ ਪਹਾੜੇ ਤੋਂ ਭਾਵੇਂ ਬਿਨਾਂ ਹੀ ਪਹਾੜੇ ਥੱਲੇ, ਨਹੀਂ ਤੇ ਭਾੜਾ ਪਾ ਕੇ ਤੇ ਉਸੇ ਵੇਲੇ ਥੱਲੇ ਬਹਿ ਜਾਈਦਾ ਝੋਟੀ ਦੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਭਾੜਾ ਪਾ ਕੇ ਤੇ ਥਾਪੀ ਮਾਰ ਕੇ ਥੱਲੇ ਬਹਿ ਜਾਓ, ਕੋਈ ਗੱਲਬਾਤ ਹੀ ਨਹੀਂ।
ਠੀਕ ਹੈ, ਠੀਕ ਹੈ ਜੀ।
ਆ ਪੁੱਤ ਪਰੇ ਹੋ।
ਲਓ ਬਾਈ ਜੀ, ਚੈੱਕ ਕਰ ਸਕਦੇ ਜੀ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਵੇਖੋ, ਅੱਜ ਜੇ ਬੱਚਾ ਹੋਵੇ ਤੇ ਝੋਟੀ ਦਾ ਮੁੱਲ ਮੈਂ ਡੇਢ ਡੂਢ ਕਰਨਾ ਸੀ, ਤੇ ਹੁਣ ਚਲੋ ਆਪਣੀ ਲਿਆਂਦੀ ਚੋਂ ਹਿਸਾਬ ਨਾਲ ਲੇਸ ਲੱਗਣੀ ਆ।
ਹਾਂਜੀ। ਹਾਂਜੀ। ਇਹ ਤੇ ਗੱਲ ਹੈਗੀ, ਚਲੋ ਜਵਾਕ।
ਤੇ ਚਲੋ ਕੀ ਕਹਿੰਦੇ ਹੁੰਦੇ ਆ, ਨਫੇ ਵੀ ਇੱਥੇ ਤੇ ਘਾਟੇ ਵੀ ਇੱਥੇ।
ਬਸ ਜੀ ਬਸ।
ਹਾਂਜੀ, ਜੇ ਆਪਾਂ ਨਫੇ ਲੈਣੇ ਫਿਰ ਘਾਟਾ ਵੀ ਤਾਂ ਜਰਨਾ ਪੈਣਾ।
ਹਾਂਜੀ। ਇਹ ਤੇ ਗੱਲ ਸਹੀ ਹੈ ਜੀ।
ਤੇ ਝੋਟੀ ਦੇ ਦਈਏ ਵੀਰ ਜੀ ਲੱਖ ਦੀ, ਫਿਰ ਵੀ ਵਿਕਦੀ ਆ ਝੋਟੀ, ਜਿੱਥੇ ਮਰਜ਼ੀ ਖਿਲਾਰ ਕੇ ਵੇਚ ਦਈਏ, ਜਾਇਜ਼ ਕਰ ਦਈਏ
ਹਾਂਜੀ। ਜਾਇਜ਼ ਜਿਹਾ ਕਰ ਦਈਏ ਫਿਰ, ਜਿੱਥੇ ਦੇ ਹੀ ਦੇਣੀ ਫਿਰ।
ਵੀਰ ਜੀ। 85,000 ਚੋਂ 200 ਰੁਪਇਆ ਛੋਟ ਹੀ ਕਰਨੀ ਹੈ।
ਠੀਕ ਹੈ, ਲਓ ਭਾਜੀ, 85,000 ਚੋਂ 200 ਰੁਪਈਆ ਛੋੜ, ਤੇ ਉਹ ਵੀ ਜਵਾਕ ਮਰਨ ਦੇ ਕਾਰਨ, ਨਹੀਂ ਤੇ ਵੀਰਾਂ ਦਾ ਵੀ ਚਲੋ।
ਬਿਲਕੁਲ ਜਾਇਜ਼ ਕਰਤੀ ਹੈ, 200 ਰੁਪਈਆ ਛੋਟ ਹੀ ਕਰਨੀ ਜੇ। ਨਹੀਂ ਵੀਰ ਜੀ, ਝੋਟੀ ਜਿੱਥੇ ਮਰਜ਼ੀ ਖਿਲਾਰ ਕੇ ਵੇਖ ਲਓ, ਇੱਕ 20-25 ਦੀ ਝੋਟੀ ਵਿਕਦੀ ਵਿਕਦੀ ਆ, ਸਵਾ ਦਾ ਹੱਕ ਰਖਾਉਂਦੀ ਝੋਟੀ ਜਿੱਥੇ ਮਰਜ਼ੀ, ਜਿੰਨੀ ਖੂਬਸੂਰਤੀ ਆ ਤੇ ਜਿੰਨਾ ਕੱਦ ਕਾਠ ਲੱਗਾ ਝੋਟੀ ਦਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਨਹੀਂ ਬਿਲਕੁਲ, ਚਲੋ ਸਹੀ ਗੱਲ ਹੈ ਵੀਰਾਂ ਦਾ ਵੀ, ਚਲੋ ਹੁਣ ਜਵਾਕ ਮਰਨ ਦੇ ਕਾਰਨ।
ਹਾਂਜੀ, ਬਾਕੀ ਇਹ ਆ ਵੀ ਚਲੋ ਕਿਸੇ ਨਾਲ ਧੱਕਾ ਨਹੀਂ ਆਪਾਂ ਕਰਨਾ, ਬਿਲਕੁਲ ਜਾਇਜ਼ ਰੇਟ ਤੇ ਆਪਾਂ ਦੇਤੀ ਆ।
ਹਾਂਜੀ ਹਾਂਜੀ।
ਤੇ ਚਲੋ ਲੱਗੀ ਮੈਨੂੰ ਲਿਆਂਦੀ ਚ ਵੀ ਲੇਸ ਲੱਗੀ ਹੁਣ ਤੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਚਲੋ ਕੋਈ ਗੱਲ ਨਹੀਂ।
ਹਾਂਜੀ,
ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਇਹ ਵੀਰ ਜੀ ਦੁੱਧ ਦਾ ਡਰਮ ਜੇ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਸੂਆ ਤੇ ਤੀਜਾ ਸੂਣ ਲੱਗੀ ਜੇ ਮਹੀਂ, ਪਰ ਦੁੱਧ ਘਰ ਵਾਲੇ ਬੰਦੇ ਕਹਿੰਦੇ ਵੀ ਅਸੀਂ 20 ਲੀਟਰ ਭਾਜੀ ਸਾਡੇ ਮਹੀਂ ਥੱਲਿਓਂ ਬਾਲਟੀ ਰੱਖ ਕੇ ਨਾ ਚੋਇਓ, ਕਹਿੰਦੇ ਪੀਪਾ ਰੱਖ ਕੇ ਚੋਇਓ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਇੰਨੀ ਗਰੰਟੀ ਆਈ ਜੇ ਮਹੀਂ ਦੀ, ਪੀਪੇ ਵਾਲੀ ਮਹੀਂ ਆ ਗਈ
ਲਓ ਭਾਜੀ, ਪੀਪੇ ਵਾਲੀ ਵਹਿੜ ਆ ਗਈ। ਵਹਿੜ, ਸੌਰੀ ਯਾਰ।
ਮਹੀਂ। ਤੇ ਖੋਲ ਕੇ ਵਿਖਾਓ। ਬਾਕੀ ਥਣ ਭਾਂਡਾ ਵੀਰ ਜੀ, ਥਣ ਭਾਂਡਾ ਵੇਖ ਕੇ ਆਪੇ ਅੰਦਾਜ਼ਾ ਲਾ ਹੀ ਲੈਣਾ ਵੀਰ ਭਰਾਵਾਂ ਨੇ ਵੀ ਮਹੀਂ ਦੁੱਧ ਵਾਲੀ ਕਿ ਨਹੀਂ।
ਲਓ, ਕਿੰਨਾ ਕੁ ਟਾਈਮ ਅਜੇ ਖੜਦੀ? ਠੀਕ ਹੈ, ਠੀਕ ਹੈ। ਕਿੰਨਾ ਕੁ ਟਾਈਮ ਅਜੇ ਖੜਦੀ ਜੇ?
ਬਸ ਹਫ਼ਤੇ ਦੇ ਅੰਦਰ ਅੰਦਰ ਤਿਆਰ ਹੈ ਭਾਜੀ, ਕੋਈ ਲਾਥਾ ਹੀ ਅੱਗੋਂ ਜੇ ਇਹਨੇ ਲੱਥ ਜਾਣਾ, ਸੂਆ ਤੀਜਾ ਲੱਗੀ ਸੂਣ।
ਲਓ ਜੀ, ਚੈੱਕ ਕਰ ਸਕਦੇ ਜੇ ਤੁਸੀਂ। ਠੀਕ ਹੈ, ਠੀਕ ਹੈ। ਤੇ ਜੇ ਸੂਏ ਨੂੰ ਗਾਂ ਗੱਭਣ ਤਿਆਰ ਆ ਬਿਲਕੁਲ।
ਦੇਖੋ ਕੀ ਮਹਾਰਾਜ ਨੇ ਰੰਗ ਭਾਗ ਲਾਏ ਥੱਲੇ।
ਲਓ ਭਾਜੀ, ਕਰੋ ਚੈੱਕ, ਐਚ ਐਫ ਗਾਂ ਵਰਗਾ ਹੀ ਹਵਾਨਾ ਵਾ, ਤੇ ਅਜੇ ਢਿੱਲਾ ਢੁੱਲਾ ਵੀ ਕਾਫੀ ਆ ਹਵਾਨੇ ਤੇ, ਤੇ ਦਿਨ ਲੈ ਜੂਗੀ 4-5 ਅਜੇ ਹੋਰ। ਤੇ ਬਹੁਤ ਹੀ ਜ਼ਿਆਦਾ ਚੰਗਾ ਥਣ ਥੁਣ ਲੱਗਾ ਵਾ, ਕਰੋ ਚੈੱਕ।
ਇਹਦੇ ਵੀਰ ਜੀ ਬਾਲਟੀਆਂ 'ਚ ਚੋਣੀ ਤੇ ਇੱਕ ਥੱਲੇ ਰੱਖ ਲਿਓ ਤੇ ਇੱਕ ਲਾਗੇ ਰੱਖ ਲੈਣਾ, ਇਹ ਨਹੀਂ ਤੇ ਫਿਰ ਪੀਪਾ ਹੀ ਰੱਖ ਕੇ ਚੋਣ ਦੇ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਬਾਕੀ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ, ਉਹ ਵੀ ਤੁਹਾਨੂੰ ਚੈੱਕ ਕਰਾਉਂਦੇ ਆ ਲਾਗੇ ਤੋਂ। ਕਰੋ ਜੀ ਚੈੱਕ, ਬਹੁਤ ਹੀ ਜ਼ਿਆਦਾ ਬਾਕਮਾਲ ਹਵਾਨਾ ਲਾਇਆ ਵਾ।
ਅਜੇ ਦੇ ਵੀਰ ਜੀ ਕੁਝ ਵੀ ਨਹੀਂ, ਅਜੇ ਤੇ ਭਰਨਾ ਇਹਨੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਭਾਜੀ, ਢਿੱਲਾਂ ਢੁੱਲਾਂ ਜੇ ਬਹੁਤ ਹੀ ਜ਼ਿਆਦਾ ਨੇ ਹਵਾਨੇ ਤੇ।
ਇਹ ਤੇ ਮੇਰੇ ਖਿਆਲ ਨਾਲ ਗਾਈਆਂ ਨੂੰ ਇਹਨੇ ਆਹ ਖਲਾਰ ਪਾਉਣਾ ਥੱਲਿਓਂ।
ਠੀਕ ਹੈ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਚੰਗੀ ਅਡਰ ਕੁਆਲਿਟੀ ਆ।
ਹਾਂਜੀ,
ਕਰੋ ਚੈੱਕ, ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਕਰ ਲਈਏ 4 ਲੱਖ ਰੁਪਈਆ।
ਕਰ ਦਈਏ ਆਪਾਂ ਆਹ ਕਰੀਏ ਕਦੀ ਦਾ।
ਹਾਂਜੀ, ਤੇ ਵੀਰ ਭਰਾ ਮੁੜ ਕੇ ਫੇਰ ਕਹਿਣਗੇ ਮੋਟੀ ਖਾਧੀ ਇਹਨੇ। ਤੇ ਵੀਰ ਜੀ ਜਾਇਜ਼ ਦੇ ਦਈਏ, ਆਪਣੇ ਕੰਮ ਫੇਰ ਉਹ 200 ਛੋਟ ਵਾਲੇ ਆ ਜਾਣੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਰ ਦਈਏ ਵੀ ਅੰਦਰ ਹੀ ਕਰ ਦਈਏ ਥੋੜੀ ਜਿਹੀ, ਦੋ ਛੱਡ ਦਈਏ ਲੱਖ ਚੋਂ।
ਲੱਖ ਚੋਂ
ਹਾਂਜੀ, 98 ਦੇ ਦਈਏ
ਵੇਖ ਲਓ, ਹੈਗੀ ਕਸਰ ਕੋਈ ਤੇ।
ਵੀਰ ਜੀ, 95 ਦੀ ਦਵਾਂਗੇ। ਹਾਂ ਨਾ ਹੀ 200 ਰੁਪਈਆ ਛੋਟ ਹੀ ਹੋਣੀ ਜੇ, ਪਰ ਆਉਣੀ ਨਹੀਂ ਜੇ ਏਡੀ ਵੱਡੀ ਮੱਝ 20 ਲੀਟਰ ਵਾਲੀ।
ਠੀਕ ਠੀਕ ਹੈ, ਠੀਕ ਹੈ। ਲਓ ਭਾਜੀ, 20 ਲੀਟਰ ਵਾਲੀ ਆ ਮੱਝ, ਤੇ ਤੀਜੇ ਸੂਏ ਲਈ ਬਿਲਕੁਲ ਤਿਆਰ ਗੱਭਣ ਆ, ਤੇ 20 ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਪਿਛਲੇ ਸੂਏ।
ਹਾਂਜੀ ਹਾਂਜੀ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਇਹ ਵੀਰ ਜੀ ਮੈਂ ਝੋਟੀ ਲਈ ਸੀ, ਕੱਚੀ ਲਈ ਸੀ ਥੋੜੀ ਜੀ, ਤੇ ਸਾਂਭਣ ਦਿਆਂ ਹਜੇ, ਤੇ ਇਹਨੇ ਥੋੜੇ ਦਿਨ ਹੋਏ ਬੱਚ ਸੁੱਟਤਾ ਨੇ 20 ਕੁ ਦਿਨ ਪਹਿਲੋਂ, ਤੇ ਬੱਚਾ ਮੰਨ ਲਓ ਵੀ ਥੋੜਾ ਕੁ ਟਾਈਮ ਰਿਹਾ, ਘੰਟਾ ਵੀ, ਇਹਦੇ ਮੁੜ ਕੇ ਮਰ ਗਿਆ ਵਾ।
ਅੱਛਾ ਜੀ। ਠੀਕ ਹੈ ਜੀ। ਉਹ ਤੁਹਾਡਾ ਭਲਾ ਜੀ। ਅੱਛਾ ਜੀ।
ਤੇ ਇਹਨੂੰ ਮੰਨ ਲਓ ਵੀ ਹੁਣ ਜੇਰ ਵੀ ਐਵੇਂ ਆਪਾਂ ਗਲਤ ਗੱਲ ਨਹੀਂ ਕਰਨੀ, ਜੇਰ ਸੁੱਟਤੀ ਸੀ, ਕੋਈ ਟੋਟਾ ਰਹਿ ਗਿਆ ਸੀ ਅੰਦਰ, ਉਹ ਵੀ ਆਪਾਂ ਕਢਾ ਕੇ ਇਹਨੂੰ ਦਵਾਈ ਦਵਾਈ ਭਰਾ ਕੇ ਮੰਨ ਲਓ ਵੀ ਹੁਣ ਪੂਰੀ ਮਹੀਂ ਸੈੱਟ ਆ ਹੁਣ।
ਅੱਛਾ ਜੀ।
ਪਰ ਇਹ ਆ ਵੀ ਦੁੱਧ ਤੇ ਆਉਂਦੀ ਆ ਮਹੀਂ, ਦੁੱਧ ਦਾ ਇਹਦਾ ਵੀਰ ਜੀ ਰਿਕਾਰਡ ਸੀ 17-18 ਕਿਲੋ ਦਾ, ਇਸ ਟਾਈਮ ਤੇ ਮੰਨ ਲਓ ਵੀ 9 ਕਿਲੋਆਂ ਤੇ ਚੱਲ ਗਈ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹੌਲੀ ਹੌਲੀ ਰੋਜ਼ ਹੀ ਮੰਨ ਲਓ ਕਿਲੋ ਅੱਧਾ ਕਿਲੋ ਦਾ ਫਰਕ ਪਾਉਂਦਾ ਹੀ ਆ ਮਹੀਂ।
ਠੀਕ ਹੈ, ਠੀਕ ਹੈ। ਲਓ ਭਾਜੀ।
ਤੇ ਆਹ ਦੇਖੋ ਅਜੇ ਐਵੇਂ ਬੈਠੀ ਸੀ, ਅਜੇ ਗੰਦ ਸੁੱਟਣ ਦਈ ਅੰਦਰੋਂ, ਤੇ ਇਹਦੀਆਂ ਮੈਂ ਵੀਡੀਓ ਵੀ ਬਣਾਈਆਂ ਵੈਸੇ, ਗੰਦ ਸੁੱਟਣ ਦਈ ਸੀ ਹੁਣ ਇਹ ਅੰਦਰੋਂ।
ਠੀਕ ਹੈ, ਠੀਕ ਹੈ। ਲਓ ਭਾਜੀ, ਚੈੱਕ ਕਰ ਸਕਦੇ ਤੁਸੀਂ। ਅੱਛਾ ਜੀ।
ਤੇ ਇਹਨੇ ਮੈਲੇ ਮੂਲੇ ਤੇ ਅਜੇ ਆਉਣਾ ਵਾ, ਜਿੱਦਾਂ ਮੰਨ ਲਓ ਵੀ ਅੰਦਰੋਂ ਸਾਫ਼ ਹੋ ਗਈ ਸਾਰੀ, ਤੇ ਇਹਨੇ ਵੀ ਮੈਲਾ ਮਾਰਨਾ ਮਹੀਂ ਨੇ।
ਠੀਕ ਹੈ, ਠੀਕ ਹੈ ਜੀ।
ਤੇ ਸੂਆ ਦਾ ਵੀ ਲਾ ਲਓ ਤੁਸੀਂ, ਦੂਜਾ ਲਾ ਲਓ, ਤੀਜਾ ਲਾ ਲਓ, ਉਧਰ ਦੀ ਹਰਿਆਣੇ ਦੀ ਮਹੀਂ ਆ ਵੱਡੀ।
ਲਓ ਭਾਜੀ, ਚੈੱਕ ਕਰ ਸਕਦੇ, ਜੈਡ ਬਲੈਕ ਆ ਤੇ ਹਰਿਆਣੇ ਦੀ ਆ।
ਹਾਂਜੀ,
ਤੇ ਇਹ ਕਿੰਨਵਾਂ ਸੂਆ ਸੂਈ ਆ ਭਾਜੀ ਫਿਰ?
ਇਹ ਵੀਰ ਜੀ ਦੂਜਾ ਲਾ ਲੈਣਾ, ਤੀਜਾ ਲਾ ਲੈਣਾ, ਇੱਥੇ ਕੀ ਹੈਗੀ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਹਵਾਨੇ ਦੇ ਨਾੜਾਂ ਨੂੜਾਂ ਇਹਦੇ ਬਹੁਤ ਜ਼ਿਆਦਾ ਚੰਗੀਆਂ ਵਾ ਤੇ ਕਰੋ ਚੈੱਕ।
ਵੀਰ ਜੀ ਬਹੁਤ ਵੱਡੀ ਮਹੀਂ ਸੀ ਤੇ ਮੈਂ ਤੇ ਆਖਿਆ ਵੀ ਮੈਂ ਕਿਹਾ ਇਹ ਲਾਈਵ ਚਵਾ ਕੇ ਹਿਸਾਬ ਨਾਲ 17 18 ਕਿਲੋ ਤੇ ਫੇਰ ਦਵਾਂਗੇ ਵੀਰ ਭਰਾ ਨੂੰ, ਪਰ ਥੋੜਾ ਜਿਹਾ ਕੰਮ ਉਲਟ ਹੋ ਗਿਆ ਦਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਚਲੋ ਉਹ ਵੀ ਮਹਾਰਾਜ ਦੇ ਰੰਗ ਆ ਸਾਰੇ।
ਤੇ ਚਲੋ ਮੈਂ ਕਿਹਾ ਕੋਈ ਨਹੀਂ, ਪਾ ਦਿੰਦੇ ਵੀਡੀਓ 'ਚ ਆਪੇ ਕਿਸੇ ਵੀਰ ਭਰਾ ਦੇ ਚਲੋ ਚੱਲਦੀ ਆ।
ਹਾਂਜੀ ਹਾਂਜੀ, ਠੀਕ ਹੈ। ਲਓ ਭਾਜੀ, ਜੈਡ ਬਲੈਕ ਵਿੱਚ ਆ ਗਈ ਇਹ ਵੀ, ਕੱਦ ਕਾਠ।
ਤੇ ਇਹ ਵੀ ਮੰਨ ਲਓ ਵੀ ਪਹਾੜੇ ਤੇ ਹੀ ਜੇ ਹੁਣ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਚੋਲੇ।
ਠੀਕ ਹੈ, ਠੀਕ ਹੈ। ਤੇ ਕਰੋ ਚੈੱਕ ਲਾਗੇ ਤੋਂ ਆਰਡਰ ਕੁਆਲਿਟੀ।
ਇਸ ਟਾਈਮ ਤੇ ਹੋ ਸਕਦਾ ਮੰਨ ਲਓ ਭਾਵੇਂ 10 ਕਿਲੋ ਹੀ ਕਰ ਗਈ ਹੋਵੇ, ਪਰ ਆਪਾਂ 9 ਕਿਲੋ ਕਰਕੇ ਦੇਣੀ ਆ।
ਅੱਛਾ ਜੀ,
ਹੌਲੀ ਹੌਲੀ ਮੰਨ ਲਓ ਰੋਜ਼ ਦੀ ਰੋਜ਼ ਅੱਧਾ ਕਿਲੋ ਪਾਈਆ ਖੰਡ ਵੱਧਦੀ ਆਉਂਦੀ ਮਹੀਂ।
ਠੀਕ ਹੈ, ਠੀਕ ਹੈ ਜੀ। ਤੇ ਲਓ ਭਾਜੀ, ਥਣ ਥੁਣ ਵੀ ਬਹੁਤ ਚੰਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਤੇ ਮੇਰੇ ਖਿਆਲ ਨਾਲ ਹੋਰ ਭਾਜੀ 10 ਕੁ ਦਿਨਾਂ ਦੇ ਵਿੱਚ ਵਿੱਚ ਮਹੀਂ 13 14 ਕਿਲੋ ਦੇ ਚੱਲ ਜੂਗੀ, ਜੇ ਇਸ ਹਿਸਾਬ ਨਾਲ ਫਰਕ ਪਾਉਂਦਾ ਹੀ ਰੋਜ਼ ਦਾ ਰੋਜ਼।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਕਰੋ ਚੈੱਕ, ਐਨ ਚੰਗੇ ਤਗੜੇ ਕੱਦ ਕਾਠ ਦੀ ਮਾਲਕਣ ਆ। ਇਹ 16 17 ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਪਿਛਲੇ ਸੂਬੇ, ਤੇ ਇਸ ਟਾਈਮ ਜਿਹੜਾ 9-10 ਲੀਟਰ ਤੇ ਬਿਲਕੁਲ ਚਲ ਗਈ ਹੈ ਵੀਰਾਂ ਦਾ। ਤੇ ਹੈ ਇਹ ਵੀ ਚਲੋ ਸੱਜਰ ਸੂਈ ਆ ਤੇ ਜਵਾਕ ਇਹਦਾ ਵੀ ਮਰ ਗਿਆ ਵਾ। ਕਰੋ ਚੈੱਕ ਬਾਈ, ਲਾਗੇ ਤੋਂ ਥਣ ਥੁਣ ਦਿਖਾ ਦਿਓ ਅਗਲੀ ਸਾਈਡ ਤੋਂ, ਨਾੜਾਂ ਨੂੜਾਂ ਹਵਾਨੇ ਤੇ ਚੰਗੀਆਂ ਵਾ। ਤੇ ਕਰੋ ਚੈੱਕ, ਨਾੜਾਂ ਵਾਲਾ ਹਵਾਨਾ ਆ ਗਿਆ।
ਤੇ ਵੀਰ ਜੀ ਕੱਦ ਵਜਣ ਵੇਖੋ ਤੁਸੀਂ ਮਹੀਂ ਦਾ, ਐਡੀ ਐਡੀ ਮਹੀਂ ਕਿਤੇ ਕੁੜੀ ਘਰ ਘਰ ਜੰਮਦੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਦੀ ਆ।
ਹਾਂ, ਮੇਰੇ ਬੰਦੇ ਦੇ ਹਿਸਾਬ ਨਾਲ ਸਿਰ ਜਿੱਡੀ ਉੱਚੀ ਝੋਟੀ ਆ।
ਠੀਕ ਹੈ, ਠੀਕ ਹੈ।
ਤੇ ਮੈਂ ਤਾਂ ਬੜੀ ਮਹਿੰਗੀ ਚੰਗੀ, ਮੈਂ ਕਿਹਾ ਡੇਢ ਡੂਢ ਦੀ ਮਹੀਂ ਵੇਚਾਂਗੇ, ਤੇ ਚਲੋ ਕੰਮ ਉਲਟ ਹੋ ਗਿਆ।
ਅੱਛਾ ਜੀ,
ਇੰਨੀ ਵੀਰ ਜੀ ਆਪਾਂ ਤਾਜੀ ਸੂਈ ਦੀ ਇਹਦੀ ਗਾਰੰਟੀ ਦੇ ਸਕਦੇ ਹਾਂ, ਕੋਈ ਸਟਾਂਪ ਪੇਪਰ ਬਣਵਾ ਕੇ ਲੈ ਆਵੇ, ਮੈਂ ਸਾਈਨ ਕਰ ਦੂੰਗਾ ਜੇ ਮਹੀਂ ਅਗਲੇ ਦੇ ਘਰ ਜਾ ਕੇ ਮੈਲਾ ਨਾ ਮਾਰੇ, ਤੇ ਗੱਡੀ ਸਮੇਤ ਪੈਸੇ ਦੇ ਕੇ ਇੱਥੋਂ ਮੋੜੂੰਗਾ ਜੇ।
ਅੱਛਾ ਜੀ,
ਆਹ ਵੀਡੀਓ ਦੇ ਉੱਤੇ ਗੱਲ ਕਹਿਣ ਦੇ ਮੇਰੀ ਨੋਟ ਕਰ ਲੇ ਕੋਈ ਵੀਰ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਭਾਜੀ, ਤੁਹਾਨੂੰ ਪਤਾ ਕਿ ਵੀਰ ਦਾ ਸੱਚ ਦਾ ਸੌਦਾ ਹੀ ਆ।
ਹਾਂਜੀ ਹਾਂਜੀ।
ਤੇ
ਨਹੀਂ ਆਪਾਂ ਕਈ ਭਾਜੀ ਉਹ ਕਹਿ ਦਿੰਦੇ ਨਾ ਭਾਜੀ ਉਸ ਤਰ੍ਹਾਂ ਹੀ ਸਾਨੂੰ ਇਹਦਾ ਕੀ ਪਤਾ ਲੱਗੂ ਸੂਈ ਕਿ ਨਹੀਂ ਸੂਈ। ਮੈਂ ਇੰਨੀ ਕੁ।
ਹਾਂਜੀ ਹਾਂਜੀ।